ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਅਸੀਂ ਬਣਾਵਾਂਗੇ ਗ੍ਰੀਨ ਕਲਰ ਦੇ ਅੰਗੂਰਾਂ ਦਾ ਸ਼ਰਬਤ। ਇੱਕ ਕਾਲੇ ਅੰਗੂਰ ਹੁੰਦੇ ਆ, ਇੱਕ ਗ੍ਰੀਨ ਕਲਰ ਦੇ ਹੁੰਦੇ ਆ। ਅੱਧਾ ਕਿਲੋ ਮੈਂ ਅੰਗੂਰ ਲਏ ਆ, ਉਹਨੂੰ ਮੈਂ ਧੋ ਲਿਆ। ਧੋ ਕੇ ਆਪਾਂ ਇੱਕ ਭਾਂਡੇ ਵਿੱਚ ਪਾ ਲਵਾਂਗੇ। ਆਪਾਂ ਇਹਨੂੰ ਮਿਕਸੀ ਕਰਾਂਗੇ ਜੀ, ਮਿਕਸੀ ਕਰਾਂਗੇ। ਇਹ ਅੰਗੂਰ ਬਹੁਤ ਫਾਇਦੇਮੰਦ ਹੁੰਦੇ ਆ ਜੀ। ਇਹ ਜੇ ਆਪਾਂ ਉੱਦਾਂ ਵੀ ਖਾਂਦੇ ਹਾਂ ਨਾ, ਹਾਰਟ ਦੀ ਬਿਮਾਰੀ ਨੂੰ ਠੀਕ ਕਰਦੇ ਆ, ਹੱਡੀਆਂ ਨੂੰ ਮਜ਼ਬੂਤ ਕਰਦੇ ਆ ਜੀ ਇਹ। ਹਾਂਜੀ, ਮੈਂ ਹੁਣ ਇਹਦਾ ਮਿਕਸੀ ਕਰ ਲਿਆ। ਇਹਨੂੰ ਆਪਾਂ ਹੁਣ ਪੁਣ ਲਵਾਂਗੇ। ਪੁਣ ਕੇ, ਹਾਂਜੀ, ਇਹਨੂੰ ਆਪਾਂ ਪੁਣ ਲਾਂਗੇ ਜੀ। ਇੱਕ ਚਮਚੇ ਦੇ ਨਾਲ ਆਪਾਂ ਇਹਨੂੰ ਦਬਾ ਕੇ, ਕਿਉਂਕਿ ਗਾੜ੍ਹਾ ਵਾ ਨਾ ਇਹ, ਗਾੜ੍ਹਾ ਕਰਕੇ ਚਾਹ ਪੁਣਨੀ ਰਾਹੀਂ ਨਿਕਲਦਾ ਨਹੀਂ ਹੈਗਾ, ਅਤੇ ਆਪਾਂ ਇਹਨੂੰ ਇੱਦਾਂ ਹੀ ਪੁਣ ਲਵਾਂਗੇ। ਹਾਂਜੀ, ਜਿਹੜਾ ਆਹ ਉੱਪਰਲਾ ਗੁੱਦਾ ਜਿਹਾ, ਇਹ ਆਪਣੀ ਸਕਿਨ ਦੀ ਪ੍ਰੋਬਲਮ, ਸਕਿਨ 'ਤੇ ਪ੍ਰੋਬਲਮ ਹੋਵੇ ਤਾਂ ਸਕਿਨ 'ਤੇ ਵੀ ਲਾ ਸਕਦੇ ਹਾਂ ਆਪਾਂ ਇਹਨੂੰ। ਹਾਂ, ਇਹਦੇ ਵਿੱਚ ਵਿਟਾਮਿਨ ਏ ਹੁੰਦੀ ਹੈ, ਜਿਹੜੀ ਅੱਖਾਂ ਦੀ ਰੋਸ਼ਨੀ ਨੂੰ ਠੀਕ ਕਰਦਾ ਵਾ। ਹਾਂਜੀ, ਇਹਨੂੰ ਵੀ ਪੁਣ ਲਵਾਂਗੇ ਆਪਾਂ। ਐਂ ਜੀ, ਇਹ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰਦਾ ਨਾ। ਇਹ ਅੰਗੂਰ ਜਿਹੜੇ ਹੁੰਦੇ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰਦੇ ਆ। ਇਹਦੇ ਵਿੱਚ ਆਇਰਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਹਾਂਜੀ, ਹੁਣ ਆਪਾਂ ਇਹਨੂੰ ਪੁਣ ਲਿਆ। ਪੁਣ ਕੇ ਇੱਕ ਮੈਂ ਗੈਸ 'ਤੇ ਰੱਖਤਾ ਆਪਣੇ ਭਾਂਡਾ, ਉਹਦੇ ਵਿੱਚ ਜਿਹੜਾ ਪੁਣਿਆ ਹੋਇਆ ਅੰਗੂਰਾਂ ਦਾ ਜੂਸ ਸੀ ਪੁਣਿਆ ਹੋਇਆ, ਉਹ ਆਪਾਂ ਉਹਦੇ ਵਿੱਚ ਪਾਤਾ। ਹਾਂਜੀ, ਇਹਨੂੰ ਆਪਾਂ ਬੋਇਲ ਕਰਾਂਗੇ। ਇਹ ਤੁਸੀਂ ਮਹੀਨਾ ਡੇਢ ਮਹੀਨਾ ਇਹਨੂੰ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦਾ ਹੈਗਾ। ਹਾਂਜੀ, ਹੁਣ ਇਹਨੂੰ ਬੋਇਲ ਕਰਾਂਗੇ ਆਪਾਂ। ਇਹਦਾ ਜੂਸ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜੀ। ਜੇ ਆਪਾਂ ਇਕੱਲੇ ਵੀ ਅੰਗੂਰ ਖਾਂਦੇ ਹਾਂ ਤਾਂ ਵੀ ਫਾਇਦੇਮੰਦ ਹੀ ਹੁੰਦੇ ਆ ਉਹ ਅੰਗੂਰ। ਇਨਫੈਕਸ਼ਨ ਨੂੰ ਵੀ ਠੀਕ ਕਰਦੇ ਆ ਨਾਲੇ ਇਹ ਅੰਗੂਰ। ਹਾਂਜੀ, ਇਹਨੂੰ ਬੋਇਲ ਕਰਾਂਗੇ ਚੰਗੀ ਤਰ੍ਹਾਂ ਆਪਾਂ।
ਕਾਫੀ ਬਿਮਾਰੀਆਂ ਨੂੰ ਇਹ ਠੀਕ ਕਰਦੇ ਆ। ਹਾਂਜੀ, ਜਿਨ੍ਹਾਂ ਨੂੰ ਸ਼ੂਗਰ ਹੋਈ ਹੁੰਦੀ ਆ, ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਇਹ ਅੰਗੂਰ ਖਾਣ ਜੀ, ਕਿਉਂਕਿ ਡਾਕਟਰ ਇਹ 'ਚ ਵੀ ਸ਼ੂਗਰ ਹੁੰਦੀ ਆ ਨਾ, ਤਾਂ ਕਰਕੇ ਫਿਰ ਡਾਕਟਰ ਦੀ ਸਲਾਹ ਤੋਂ ਬਿਨਾਂ ਅੰਗੂਰ ਦੀ ਖਾਣੇ ਨਹੀਂ ਚਾਹੀਦੇ। ਹਾਂਜੀ, ਹਾਂ ਦੇਖੋ ਜੀ, ਬੋਇਲ ਹੋ ਰਿਹਾ ਆਪਣਾ ਜੂਸ। ਇਹਦੇ ਵਿੱਚ ਪਾਤਾ ਨਮਕ, ਕਾਲਾ ਨਮਕ ਪਾਤਾ, ਥੋੜ੍ਹੀ ਜਿਹੀ ਕਾਲੀ ਮਿਰਚ ਪਾਤੀ ਕੁੱਟੀ ਹੋਈ ਆਪਾਂ, ਚਾਟ ਮਸਾਲਾ ਪਾਤਾ ਥੋੜ੍ਹਾ ਜਿਹਾ ਅਤੇ ਸੁੰਡ ਪਾਤੀ, ਇਕੱਠੀ ਹੋਈ ਪਾਤੀ ਮੈਂ ਸੁੰਡ ਅਤੇ ਚਾਟ ਮਸਾਲਾ ਥੋੜ੍ਹਾ ਥੋੜ੍ਹਾ। ਚਾਰ ਚੀਜ਼ਾਂ ਪਾਈਆਂ ਇਹਦੇ ਵਿੱਚ ਮੈਂ ਹੁਣ। ਹਾਂਜੀ, ਇਹਨੂੰ ਵੀ ਬੋਇਲ ਕਰਾਂਗੇ। ਹਾਂਜੀ, ਹੁਣ ਸ਼ੂਗਰ ਪਾਤੀ ਇਹਦੇ ਵਿੱਚ ਮੈਂ। ਜੇ ਅੱਧਾ ਕਿੱਲੋ ਅੰਗੂਰ ਆ ਤਾਂ ਅੱਧਾ ਕਿੱਲੋ ਹੀ ਸ਼ੂਗਰ ਪਊਗੀ, ਬਰੋਬਰ ਮਾਤਰਾ ਵਿੱਚ ਹੀ ਪੈਂਦੀ ਹੁੰਦੀ ਆ, ਕਿਉਂਕਿ ਅੰਗੂਰਾਂ ਦਾ ਹੁੰਦਾ ਨਾ, ਅੰਗੂਰ ਖੱਟੇ ਵੀ ਹੁੰਦੇ ਆ, ਜ਼ਿਆਦਾ ਮਿੱਠੇ ਵੀ ਹੁੰਦੇ ਆ। ਇਹ ਅਸੀਂ ਘਰੋਂ ਹੀ ਤੋੜੇ ਸੀਗੇ ਅੰਗੂਰ, ਇਹ ਥੋੜ੍ਹੇ ਜਿਹੇ ਖੱਟ ਮਿੱਠੇ ਸੀਗੇ, ਇਸ ਲਈ ਪੂਰੀ ਬਰੋਬਰ ਮੈਂ ਮਾਤਰਾ 'ਚ ਚੀਨੀ ਪਾਤੀ। ਹਾਂਜੀ ਸਰ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਸੀਟਰਿਕ ਐਸਿਡ ਪਾਤਾ ਸੀਗਾ, ਇਹਦੇ ਨਾਲ ਜ਼ਿਆਦਾ ਦੇਰ ਤੱਕ ਆਪਾਂ ਇਹਨੂੰ ਰੱਖ ਸਕਦੇ ਹਾਂ ਸੀਟਰਿਕ ਐਸਿਡ ਨਾਲ। ਥੋੜ੍ਹਾ ਜਿਹਾ ਪਾਇਆ ਸੀ। ਅਤੇ ਹੁਣ ਦੇਖੋ ਜੀ, ਆਪਾਂ ਇੱਕ ਗਲਾਸ ਲੈ ਲਿਆ, ਉਹ 'ਚ ਆਈਸ ਕਿਊਬ ਪਾ ਲਏ। ਉਹਨੂੰ ਮੈਂ ਠੰਡਾ ਕਰ ਲਿਆ ਸੀਗਾ, 15-20 ਮਿੰਟ ਮੈਂ ਫਰਿੱਜ 'ਚ ਰੱਖਤਾ ਸੀਗਾ, ਠੰਡਾ ਕਰ ਲਿਆ ਸੀਗਾ। ਹਾਂਜੀ, ਹੁਣ ਆਪਾਂ ਉਹ ਸੀਰਪ ਪਾ ਦਾਂਗੇ ਜਿਹੜਾ ਅੰਗੂਰਾਂ ਦਾ ਬਣਾਇਆ ਹੋਇਆ ਵਾ, ਉਹ ਪਾ ਦਾਂਗੇ। ਪੁਦੀਨਾ ਮੈਂ ਕੁੱਟ ਲਿਆ ਸੀਗਾ, ਛੋਟੀ ਜਿਹੀ ਕੁੰਡੀ ਆ ਸਾਡੇ, ਉਹਦੇ ਵਿੱਚ ਮੈਂ ਕੁੱਟ ਲਿਆ ਸੀ ਪੁਦੀਨੇ ਨੂੰ। ਹਾਂਜੀ, ਇਹਨੂੰ ਕੁੱਟ ਲਿਆ ਸੀਗਾ ਅਤੇ ਪੁਦੀਨੇ ਦੀਆਂ ਪੱਤੀਆਂ ਨੂੰ। ਹਾਂਜੀ, ਇਹਨੂੰ ਹਿਲਾ ਲਵਾਂਗੇ ਆਪਾਂ, ਮਗਰੋਂ ਪਾਣੀ ਪਾ ਦੇਵਾਂਗੇ, ਕਿਉਂਕਿ ਗਾੜ੍ਹਾ ਸੀਗਾ। ਮੈਂ ਉਹਦੇ ਵਿੱਚ ਪਹਿਲਾਂ ਪਾਣੀ ਨਹੀਂ ਬਿਲਕੁਲ ਵੀ ਪਾਇਆ ਸੀ, ਇਕੱਲਾ ਅੰਗੂਰਾਂ ਦਾ ਹੀ ਸੀਗਾ, ਅੰਗੂਰਾਂ ਨੂੰ ਹੀ ਮਿਕਸੀ ਕੀਤਾ ਸੀਗਾ। ਅਤੇ ਹੁਣ ਮੈਂ ਪਾਣੀ ਪਾਤਾ ਅਤੇ ਥੋੜ੍ਹਾ ਜਿਹਾ ਨਮਕ ਪਾਤਾ ਸੀ।
ਨਿੰਬੂ ਮੈਂ ਨਿਚੋੜ ਲਿਆ, ਇਹਦੇ ਵਿੱਚ ਸਾਰੇ 'ਚ ਹੀ ਪਾਤਾ ਸੀ ਮੈਂ ਨਿੰਬੂ। ਦੋ ਨਿੰਬੂ ਉਹਦੇ ਵਿੱਚ ਹੀ ਨਿਚੋੜ ਕੇ ਪਾਤੇ ਸੀ। ਹੁਣ ਇਹਦੇ ਵਿੱਚ ਮੈਂ ਗਲਾਸ ਵਿੱਚ ਨਹੀਂ ਨਿੰਬੂ ਪਾਇਆ, ਦੋ ਨਿੰਬੂ ਨਿਚੋੜ ਕੇ ਪਾਤੇ ਸੀਗੇ। ਇਸ ਤਰ੍ਹਾਂ ਬਣਾ ਕੇ ਦੇਖਿਓ ਤੁਸੀਂ, ਬਹੁਤ ਵਧੀਆ ਬਣਦਾ, ਇਹ ਖਰਾਬ ਨਹੀਂ ਹੋਣ ਵਾਲਾ ਜੂਸ। ਹਾਂਜੀ, ਤਾਂ ਜੂਸ ਬਹੁਤ ਫਾਇਦੇਮੰਦ ਆ ਜੀ ਇਹ ਅੰਗੂਰਾਂ ਦਾ। ਜੀ, ਮੇਰੀ ਵੀਡੀਓ ਨੂੰ ਲਾਈਕ, ਕਮੈਂਟ।